ਮੈਂ ਬੈਲੂਨ ਟੰਗਿਆ, ਸ਼ਨੂ ਚਾਚੂ ਲਿਆ ਸੀ।
ਨੰਨੂ ਦੀ ਜੁੱਤੀ ਦੇਖੋ ਤੁਸੀਂ ਕਿੰਨੀ ਸੋਹਣੀ ਲਿਆਂਦੀ ਆ ਓਏ। ਤੇ ਆ ਮੰਮੀ ਦੇ ਨਵੇਂ ਸ਼ੂ ਲਏ ਸੀਗੇ।
ਸਾਰੇ ਮਾਵਾਂ ਠੰਡੀਆਂ।
ਕਾਫੀ
ਛਾਵਾਂ ਦਾਦੀਆਂ।
ਰੁੱਖਾਂ ਵਰਗੀਆਂ ਨੇ।
ਸਾਰਾ ਹੋਈ ਤਾਂ ਬਸ ਕੁਛ ਨਹੀਂ ਉੱਥੇ। ਉੱਥੇ ਮੈਂ ਮਤਲਬ ਇਹਨੂੰ ਮਨਪ੍ਰੀਤ ਨੂੰ ਮੈਂ ਪਹਿਲਾਂ ਵੀ ਕਹਿੰਦਾ ਸੀ ਉੱਥੇ ਨਹੀਂ ਜਾਣਾ, ਨਹੀਂ ਜਾਣਾ, ਇਹ ਮੰਨਦੀ ਨਹੀਂ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ ਤੇ ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਆਪਾਂ ਬੂਟ ਲੈ ਕੇ ਆਏ ਸੀ ਮੰਨੀ ਦੇ, ਹਨਾ, ਤੇ ਹੁਣ ਉੱਥੋਂ ਹੀ ਆਪਾਂ ਕੰਟੀਨਿਊ ਕਰ ਰਹੇ ਹਾਂ ਵੀਡੀਓ ਨੂੰ। ਤੇ ਫਿਲਹਾਲ ਅੱਜ ਬਹੁਤ ਸਾਰੇ ਕੰਮ ਨੇ, ਡੈਡੀ ਹੁਣਾਂ ਜਾਣਾ ਪਿੰਡ ਤੇ ਸਮਾਨ ਲੈ ਕੇ ਆਉਣਾ ਥੋੜਾ ਜਿਹਾ, ਉਸ ਤੋਂ ਬਾਅਦ ਆਪਾਂ ਜਾਣਾ ਸ਼ੋਪਿੰਗਾਂ ਤੇ, ਥੋੜੀਆਂ ਥੋੜੀਆਂ ਹੋਰ ਸ਼ੋਪਿੰਗਾਂ ਸ਼ੋਪਿੰਗਾਂ ਹੀ ਚੱਲ ਰਹੀਆਂ ਦੋ ਚਾਰ ਵਲੌਗਾਂ ਤੋਂ। ਤੇ ਆਹ ਦੇਖੋ ਹੁਣ ਫਿਲਹਾਲ ਆਪਣੇ ਬਣ ਰਹੇ ਆਲੂ ਵਾਲੇ ਪਰੌਂਠੇ ਅੱਜ ਕਿੰਨੇ ਦਿਨਾਂ ਬਾਅਦ ਆਪਣੇ ਘਰ। ਤੇ ਇੱਧਰ ਨੰਨੂ ਦੀਆਂ ਸ਼ਰਾਰਤਾਂ ਦੇਖੋ ਤੁਸੀਂ, ਚਾਲੂ ਨੇ ਤੇ ਸਰਾਣੇ ਰੱਖ ਕੇ ਤੇ ਉਹ ਦੇਖੋ, ਇਹ ਦੱਸ ਇੱਥੇ ਤੱਕ ਪਹੁੰਚ ਜਾਏਗਾ ਹੱਥ ਇਹਦਾ, ਪਹਿਲਾਂ ਦੇਖੋ ਤੁਸੀਂ ਇਹ ਆਹ ਦੇਖੋ। ਅੱਛਾ ਮੈਂ ਲਾ ਦਿੰਨਾ, ਅੱਛਾ ਮੈਂ ਲਾ ਦਿੰਨਾ ਬੇਟਾ, ਆ ਲੈ ਲੈ ਲੈ, ਇਹ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਇਹ
ਧਾਗਾ ਹੋਰ ਬਾਂਧ ਦੇ।
ਇਹ
ਆ ਲੋ ਜੀ, ਲਓ ਜੀ,
ਧਾਗਾ ਬੰਨ ਦੇ, ਧਾਗਾ
ਧਾਗਾ ਪਿਆ ਨਿਕਾਲ
ਲੈ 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 ਬਸ ਕਾਕੇ, ਇੰਨਾ ਥੋੜੀ ਰੋਈਦਾ ਹੁੰਦਾ ਏਦਾਂ, ਦੱਸ।
ਧਾਗਾ ਬੰਨ ਦੇ, ਰਵਾਈ ਹੋਗਾ।
ਆ ਤੇਰੀ ਉੱਤੀ ਵਿੱਚ ਵਿੱਚ ਰੱਖੀ ਹੈ, ਉੱਥੇ ਧਾਗਾ।
ਚਲੋ ਤੇ ਡੈਡੀ ਹੁਣ ਤਿਆਰ ਨੇ, ਮੰਨੀ ਤੇ ਡੈਡੀ ਜਾ ਰਹੇ ਨੇ ਪਿੰਡ ਗੱਡੀ ਦੇ ਵਿੱਚ। ਤੇ ਆਪਾਂ ਹਾਂ ਨੰਨੂ ਨੰਨੂ ਜਾਏਗਾ ਨਾਲ?
ਨੰਨੂ ਲੈ ਜਾਓ ਨਾਲ।
ਨਹੀਂ ਜਾਏਗਾ, ਨਹੀਂ ਜਾਏਗੀ, ਉਹ ਫਿਰ ਤੰਗ ਕਰੇਗੀ ਉਹਨਾਂ ਨੂੰ, ਕੀ ਫਾਇਦਾ ਉੱਥੇ ਜਾ ਕੇ।
ਪਿੰਡ ਨਹੀਂ ਜਾਣਾ।
ਨਹੀਂ
ਨਹੀਂ ਨਹੀਂ, ਪ੍ਰੈਸ ਨੂੰ ਚੜਿਆ ਕੋਈ।
ਅਜੇ ਆਣੇ ਨੇ ਉੱਥੋਂ ਸਟਿਚ ਹੋ ਕੇ। ਮੰਮੀ ਨੇ ਅਜੇ ਇੱਕ ਸੂਟ ਦੇਣਾ ਹੈ ਸਟਿਚ ਕਰਵਾਉਣ ਵਾਸਤੇ।
ਐ ਮਾਂ ਦੀ ਛਿੱਕੀ ਛਿੱਕੀ ਛੇ ਮਹੀਨੇ ਹੋਏ ਤਾਂ ਲੱਗੇ ਨੂੰ ਜਾਣਾ ਕਰਨਾ ਜਾਣਾ ਇਹ ਉਹ।
ਐ ਆਪਣੇ ਦਰ ਆਪਣੇ ਦਰਜੀ ਤੋਂ ਲੈਂਦੇ ਕੱਪੜੇ।
ਛੇ ਮਹੀਨੇ ਕਿੱਥੇ ਸੀ, ਆ ਹੁਣੇ ਹੀ ਤਿਆਰੀ ਸ਼ੁਰੂ ਕੀਤੀ।
ਅਜੇ ਕਹਿੰਦੇ ਇੱਕ ਦੋ ਦਿਨ ਪਹਿਲਾਂ ਕਰ ਲਾਂਗੇ। ਇੱਕ ਦੋ ਦਿਨ ਪਹਿਲਾਂ ਤੇ ਕਮਲੇ ਹੋਏ।
ਰਹਿਣ ਦੇ।
ਪੱਗਾਂ ਸਿਲਾਈ ਨੂੰ ਦਿੱਤੀਆਂ ਸੀ, ਆ ਗਈਆਂ।
ਨਾ, ਤੁਹਾਡੇ ਕੱਪੜੇ ਸਿਲਾਈ ਨੂੰ ਦਿੱਤੇ ਨੇ, ਉਹ ਵੀ ਨਹੀਂ ਆਏ।
ਮੈਨੂੰ।
ਔਨ
ਇਧਰ ਲੈ।
ਹਾਂਜੀ ਬੋਲੋ।
the spot.
ਹੈਲੋ ਗਾਇਸ, ਅੱਜ ਆਪਾਂ ਤੁਹਾਡਾ ਸਵਾਗਤ ਹੈ ਨਵੇਂ ਬਲੌਗ ਤੇ। ਮੈਂ ਬੈਲੂਨ ਟੰਗਿਆ, ਸ਼ਨੂ ਚਾਚੂ ਲਿਆ ਸੀ।
ਹੋਰ
ਮੈਂ Shopping ਕਰ ਲਈ, ਆਪਣੇ ਸੈੱਟ ਉਹ ਵਿਖਾ ਦੇ,
ਭੱਬੂ ਠੀਕ ਹੋ ਗਿਆ ਭੱਬੂ?
ਨੰਨੂ ਦੇ ਭੱਬੂ ਥੋੜੇ ਥੋੜੇ ਠੀਕ ਹੋ ਗਏ ਨੇ। ਇੱਧਰ ਕਰੀ ਮੂੰਹ, ਇੱਧਰ ਕਰੀ।
ਕੰਨ ਕੋਈ ਕਰਾਇਆ ਯਾਰ।
ਕੰਨ ਪੇੜੇ, ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਕੰਨ ਪੇੜੇ ਕਿਹਾ ਕਰੋ, ਮੈਂ ਵੀ ਭੱਬੂ ਹੀ ਕਹੀਦਾ।
ਜੁੱਤੀ ਵਿਖਾ
ਉਹ ਬੂਟ
ਥਤੂਏ
ਕੰਨ ਪੇੜੇ ਵੀ ਹੁੰਦਾ,
ਪਏ,
ਵੀ ਕਹਿੰਦੇ Punjabi, ਥਤੂਏ ਵੀ ਕਹਿੰਦੇ ਨੇ, ਭੱਬੂ ਵੀ ਕਹਿੰਦੇ ਨੇ, ਗਲਪੇੜੇ ਵੀ ਕਹਿੰਦੇ ਨੇ।
ਭੱਬੂ ਵੀ ਆ, ਥਤੂਏ ਵੀ ਕਹਿੰਦੇ ਨੇ, ਭੱਬੂ ਵੀ, ਹਾਂ ਕਾਫੀ ਕੁਝ ਕਹਿੰਦੇ ਨੇ ਹਨਾ।
ਉਹਦੀ ਤਾਂ ਮੰਮੀ ਕਹਿੰਦੀ ਕਾ- ਦੀਦੀ ਅਹ, ਕਹਿੰਦੀ ਕੰਨ ਪੇੜੇ ਕਹਿੰਦੇ ਨੇ।
ਉਹ ਬੂਟ ਪਏ।
ਕਨੇਡੂ ਵੀ ਕਹਿੰਦੇ ਨੇ, ਕਨੇਡੂ, ਉਹ
ਤੇ
ਕਨੇਡੂ, ਕਨੇਡੂ ਕਹਿੰਦੇ ਨੇ।
ਡਾਕਟਰ ਕਨੇਡੂ ਕਹਿੰਦਾ ਸੀ। ਹਾਂ,
ਅੱਛਾ ਆਹੋ, ਆਪਣੇ ਆਪਣੇ ਥਾਵਾਂ ਦਾ ਹੁੰਦਾ ਨਾ ਹਿਸਾਬ।
ਮਮਤਾ ਕਹਿੰਦੀ ਵੀ, ਕਹਿੰਦੀ ਮੇਰਾ ਕਿੰਨੀ ਵਾਰੀ ਵੰਟੀ ਹੋ ਗਈ।
ਹਾਂ
ਕਹਿੰਦੀ ਮੈਂ ਤਾਂ ਕਦੇ ਦਵਾਈ ਨਹੀਂ ਲਈ, ਉਹ ਲਵਾਈ ਨਹੀਂ ਉੱਥੇ। ਉਹ ਏਦਾਂ ਏਦਾਂ ਨਾ ਉਹਦੇ ਕੋਲ ਪੈਨ ਨੇ, ਉਹ ਪੈਨ ਮਾਰ ਦਿੰਦਾ, ਕਰਵਾ ਲਿਆ ਉਹਨੇ।
ਹਾਂ
ਕਿਹਦਾ ਲਵਾਈ?
ਆਵੇ ਇੱਥੇ ਕਰਕੇ ਲਵਾਈ।
ਪੁੱਤਰਾਂ ਨੂੰ
ਕੁਛ ਨਹੀਂ ਆ, ਮੈਂ ਕਿਹਾ ਸ਼ਾਮੀ ਜਾਣਾ।
ਸਾਰੇ ਅਲੱਗ ਅਲੱਗ ਕਰਦੇ ਨੇ ਆਪਣਾ ਆਪਣਾ ਕੰਮ।
ਹਾਂ,
ਬੀਬੀ ਉਹ ਫਿਰ ਠੀਕ ਹੋ ਜਾਏ ਤਾਂ ਹੀ ਸੁੱਜੀ ਵੀ ਹੈ ਮੂੰਹ ਦਾ ਸੁੱਜਿਆ ਨਾ ਵੀ।
ਕਿੱਥੇ ਚੱਲਾਂ ਟਿੰਡ?
ਸਹੀ ਗੱਲ ਆ, ਸੁੱਜਿਆ ਪਿਆ।
ਆਪਣੇ ਸੈਂਡ ਜੁੱਤੇ ਨਹੀਂ ਵਿਖਾਣੇ, ਜੁੱਤੇ ਤਾਂ ਵਿਖਾ ਲੈ ਆਪਣੇ।
ਕਈ ਤਰ੍ਹਾਂ ਦੇ ਹੁਣ ਕਮੈਂਟ ਆਉਂਦੇ ਨੇ, ਕਈ ਪੁੱਛਦਾ, ਕੋਈ ਪੁੱਛਦਾ ਕਿ ਤੁਹਾਡੇ ਵਾਚ ਟਾਈਮ ਕਿੰਨਾ ਹੋ ਗਿਆ। ਵਾਚ ਟਾਈਮ ਵਾਲਾ ਮੈਂ ਪੁੱਛਣਾ ਮੋਨੀਟਾਈਜ਼ ਹੋਇਆ ਕਿ ਨਹੀਂ।
ਉਹ ਟਾਈਪ ਨਹੀਂ, ਇਹ ਪੁੱਛਦੇ ਨੇ ਮੋਨਟਾਈਜ਼ ਹੋਇਆ ਕਿ ਨਹੀਂ ਚੈਨਲ।
ਹਾਂ, ਬੜੇ ਲੋਕ ਸਵਾਲ ਪੁੱਛਦੇ ਨੇ।
ਸਰਵੇ ਤੁਸੀਂ ਕਰੋਗੇ ਤਾਂ ਹੀ ਸਾਰੀ ਥੋੜਾ ਗੱਲ ਹੈ।
ਹਾਂ ਵੀ ਤੁਹਾਡੇ ਹੱਥ 'ਚ ਹੀ ਹੈ ਸਾਰਾ ਕੁਝ, ਤੁਸੀਂ ਕਰੋਗੇ ਤੇ ਹੋ ਜਾਏਗਾ, ਹਾਲੇ ਤਾਂ ਨਹੀਂ
ਤੇ
ਵਾਚ ਟਾਈਮ ਵਧਾਓ।
ਹੋਇਆ। ਬੋਲੋ।
ਲੜੇਗੀ ਤਕਦੀਰ, ਮਿਲੇਗਾ ਮੁਕੱਦਰ।
ਪਰ ਮੈਂ ਨਹੀਂ ਲੈ ਕੇ
ਹਾਂ, ਉੱਚੀ ਬੋਲੋ।
ਤਕਦੀਰ ਲੜੇ ਤੇ ਮੁਕੱਦਰ ਮਿਲਦਾ ਹੈ।
ਸਹੀ ਗੱਲ ਹੈ, ਤਕਦੀਰ ਲੜੇ ਤੇ ਮੁਕੱਦਰ ਮਿਲਦਾ, ਸਹੀ ਗੱਲ,
ਬੰਦਾ ਨਹੀਂ ਕੁਝ ਕਰ ਸਕਦਾ, ਬੰਦਾ ਮੈਂ ਨਾ ਤਾਂ ਫਿਰ ਮੈਂ ਹੀ।
ਸਹੀ ਗੱਲ ਹੈ। ਹਾਂਜੀ ਬੇਟਾ।
ਓਹੋ,
ਓ ਹੋ ਹੋ, ਲਓ ਜੀ, ਨੰਨੂ ਦੀ ਜੁੱਤੀ ਦੇਖੋ ਤੁਸੀਂ ਕਿੰਨੀ ਸੋਹਣੀ ਲਿਆਂਦੀ ਆ। ਓਏ ਹੋਏ ਓਏ ਹੋਏ,
ਅਦੂ
ਬਾਹਰੋਂ ਖਾ ਕੱਢ ਗਏ।
ਬਾਹਰ ਦਿਖਾ ਨਾ ਕੱਢ ਕੇ ਤੇ ਲੈ, ਇਹਨੂੰ ਪਰੇ ਕਰ ਦੇ ਨਾ, ਇਹਨੂੰ ਗੱਤੇ ਨੂੰ ਪਰੇ ਕਰ ਦੇ, ਗੱਤਾ ਪਰੇ ਕਰ ਦੇ।
ਮੇਰੀ ਚੱਲ
ਹਾਂ ਹਾਂ, ਹੁਣ ਇੱਥੇ ਰੱਖ, ਹੁਣ ਇੱਥੇ ਰੱਖ।
ਲਿਆਂਦੀ
ਫੜਿਆ।
ਆਏ ਹੋਏ, ਕਿੰਨੀ ਸੋਹਣੀ ਨੰਨੂ,
ਜਿਹੜੀ ਮੇਰੀ ਦਵਾਈ ਤਿੰਨ ਟਾਈਮ ਖਾਣੀ ਕਿ ਦੋ ਟਾਈਮ ਖਾਣੀ?
ਉਹ ਡਿੱਗੀ ਵੀ ਲਿਆ।
ਇੰਨੀ ਜ਼ਿਆਦਾ ਸੋਹਣੀ ਯਾਰ।
ਮੈਂ ਵੀ
ਤੇ ਆ ਮੰਮੀ ਦੇ ਨਵੇਂ ਸ਼ੂ ਲਏ ਸੀਗੇ, ਕਾਫੀ ਜ਼ਿਆਦਾ ਸੋਹਣੇ ਨੇ, ਗ੍ਰੀਨ ਕਲਰ ਦੇ। ਮੈਂ ਕਿਹਾ ਮੈਂ ਕਿਹਾ ਨਿਗਾਹ ਮਾਰਦਾ।
ਗਰਮ ਨੇ, ਗਰਮ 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 ਮੇਰੇ ਤੇ
ਜਾਂ ਮੈਂ ਵੀ ਲੈ ਲਿਆ।
ਤੇ ਇੱਧਰ ਸਾਡੇ ਘਰ ਖਲਾਰਾ ਬਹੁਤ ਪਿਆ ਹੋਇਆ, ਦੇਖੋ ਸਾਰਾ ਨਵਾਂ ਸਮਾਨ ਮਾੜਾ ਮੋਟਾ ਲਿਆਂਦਾ ਹੋਇਆ, ਇੱਧਰ ਹੀ ਰੱਖਿਆ ਹੋਇਆ।
ਚੁੱਪ ਚੁੱਪ ਕਰ, ਚੁੱਪ ਚੁੱਪ ਨਹੀਂ ਕਰਾ, ਚੁੱਪ।
ਲਓ ਜੀ, ਇੱਧਰ ਕਾਕਾ ਸਾਡਾ।
ਚੱਲ ਗਾ ਜ਼ੋਰ ਦੀ,
ਕੀ ਗਾ ਰਿਹਾ ਸੀ ਤੂੰ?
ਚੱਲ ਅੱਗੇ ਹੋ ਜਾ ਨਾ।
ਮਾਵਾਂ ਠੰਡੀਆਂ ਅੱਖਾਂ ਦਾਦੀਆਂ
ਦਾਦੀਆਂ
ਕਿਵੇਂ ਕਿਵੇਂ ਦੁਬਾਰਾ? ਮਾਵਾਂ ਠੰਡੀਆਂ
ਛਾਵਾਂ ਦਾਦੀਆਂ
ਰੁੱਖਾਂ ਵਰਗੀਆਂ ਨੇ।
ਰੁੱਖਾਂ ਵਰਗੀਆਂ ਨੇ।
ਰੁੱਖਾਂ ਵਰਗੀਆਂ ਨੇ।
ਆ ਜਾ ਹੁਣ ਮੇਰੇ ਕੋਲ।
ਓਏ ਹੋਏ ਹੋਏ।
ਠੰਡੀਆਂ ਦਾਦੀਆਂ
ਚੱਲ ਰੁੱਖਾਂ ਵਰਗੀਆਂ ਨੇ, ਐਵੇਂ ਕਰੀ ਚੱਲ ਪਿਆਰ ਕਰ।
ਰੁੱਖਾਂ ਵਰਗੀਆਂ ਨੇ।
A few moments later.
ਅਸੀਂ ਖੜੇ ਸੀ ਤੇਲ ਪਵਾਉਣ ਦੇ ਲਈ ਇੱਥੇ ਪੈਟਰੋਲ ਪੰਪ ਤੇ, ਮੇ ਵੀ ਪਵਾ ਲਿਆ ਵੇ ਤੇਲ ਪਵਾ ਲਿਆ।
ਜੀ ਤੇ ਹੁਣ ਅਸੀਂ ਖੜੇ ਆ ਚੂੜੀਆਂ ਵਾਲੀ ਮਾਰਕੀਟ ਤੇ ਇੱਧਰ ਬਹੁਤ ਜ਼ਿਆਦਾ ਰਸ਼ ਹੈ। ਆਹ ਦੇਖੋ, ਤੇ ਮਨਪ੍ਰੀਤ ਉਹ ਖਰੀਦ ਰਹੀ ਆ ਇੱਥੋਂ ਸਮਾਨ। ਬਹੁਤ ਅੱਜ ਤਾਂ ਕੰਮ ਖਰਾਬ ਹੋਇਆ ਪਿਆ ਅੱਜ, ਘੁੰਮ ਘੁੰਮ ਕੇ ਬਹੁਤ ਬੁਰਾ ਹਾਲ ਹੈ।
ਹਾਂਜੀ, ਤੇ ਇੱਧਰ ਦੇਖੋ ਗੋਲ ਗੱਪੇ ਖਾਏ ਜਾ ਰਹੇ ਨੇ ਹੁਣ। ਓਹੋ ਓਹੋ ਓਹੋ, ਕਿਵੇਂ ਦਾ?
ਪੰਜ ਪਾਣੀ ਗੋਲ
ਟੇਸਟੀ ਹੈ। ਪਾਣੀ ਵਾਲੇ ਵਧੀਆ ਸੀ ਹਨਾ, ਉਹ ਵਾਲੇ ਟੇਸਟੀ ਸੀ।
ਮੈਂਗੋ ਗੁਆਵਾ।
ਮੈਂਗੋ ਵਾਲਾ, ਗੋਵਾ, ਇਹ ਦੋਨੇ ਟੇਸਟੀ ਸੀ।
ਗਾਣੇ ਨੇ।
ਹਾਂਜੀ, ਤੇ ਹੁਣ ਘਰ ਆ ਚੁੱਕੇ ਆ ਤੇ ਘਰ ਆ ਗਏ ਆ, ਪਰ ਇਹ ਆ ਵੀ ਥੱਕ ਟੁੱਟ ਕੇ ਆਏ ਆ। ਮਤਲਬ ਘੱਟੋ ਘੱਟ ਤਿੰਨ ਚਾਰ ਘੰਟੇ ਅਸੀਂ ਬਰਬਾਦ ਕੀਤੇ ਆ ਤੇ ਮਿਲਿਆ ਕੀ ਹੈ? ਇੱਕ ਸੂਟ, ਉਹ ਵੀ ਇਹਦਾ ਮਨਪ੍ਰੀਤ ਦਾ, ਹੋਰ ਕੱਖ ਨਹੀਂ ਲੈ ਗਿਆ, ਕੱਖ ਵੀ ਕੁਛ ਵੀ ਨਹੀਂ ਮਿਲਿਆ। ਮਤਲਬ ਚੌੜਾ ਬਾਜ਼ਾਰ ਹੁਣ ਸਿਰਫ ਨਾਂ ਦਾ ਬਾਜ਼ਾਰ ਰਹਿ ਗਿਆ, ਉੱਥੇ ਕੋਈ ਚੀਜ਼ ਨਹੀਂ ਹੈਗੀ। ਉਹੀ ਬੰਦੇ ਦੇ ਬੰਦਾ ਚੜਿਆ ਫਿਰਦਾ, ਇੰਨਾ ਬੁਰਾ ਹਾਲ ਆ ਉੱਥੇ, ਇੰਨਾ ਜ਼ਿਆਦਾ ਬੁਰਾ ਹਾਲ ਤਾਂ ਬਸ ਕੁਛ ਨਹੀਂ ਉੱਥੇ।
ਉੱਥੇ
ਉੱਥੇ ਮੈਂ ਮਤਲਬ ਮੈਨੂੰ ਮਨਪ੍ਰੀਤ ਨੂੰ ਮੈਂ ਪਹਿਲਾਂ ਵੀ ਕਹਿੰਦਾ ਸੀ ਉੱਥੇ ਨਹੀਂ ਜਾਣਾ, ਨਹੀਂ ਜਾਣਾ, ਇਹ ਮੰਨਦੀ ਨਹੀਂ। ਇਹਨੂੰ ਲੱਗਦਾ ਸੀ ਪਤਾ ਨਹੀਂ ਚੌੜਾ ਬਾਜ਼ਾਰ ਕੀ ਚੀਜ਼ ਹੈ। ਚੌੜਾ ਬਾਜ਼ਾਰ ਕੋਈ ਜਾਂਦਾ ਹੀ ਨਹੀਂ ਹੁਣ ਇੱਥੇ, ਜਿਹੜਾ ਸਮਝਦਾਰ ਬੰਦਾ ਕੋਈ ਨਹੀਂ ਜਾਂਦਾ,
ਇੰਨਾ ਸਮਾਨ ਤਾਂ ਆਪਣਾ ਸਾਰਾ ਬਸਤੀ ਤੋਂ ਵਧੀਆ ਮਿਲ ਜਾਂਦਾ।
ਇੱਥੋਂ ਮਿਲ ਜਾਂਦਾ, ਹੋਰ ਮਾਰਕੀਟਾਂ ਬਹੁਤ ਨੇ। ਚੌੜੇ ਬਾਜ਼ਾਰ ਦਾ ਅੱਜ ਤੋਂ ਬਾਅਦ ਯਾਨੀ ਕਿ ਨਾ ਮੈਨੂੰ ਕਿ ਨਾ ਨਾ ਲਈ ਚੌੜੇ ਬਾਜ਼ਾਰ ਕੁਛ ਨਹੀਂ ਹੈਗਾ। ਇਹਨੇ ਦੇਖ ਲਿਆ ਅੱਜ ਨਜ਼ਾਰਾ, ਕੁਛ ਵੀ ਨਹੀਂ ਹੈਗਾ ਉੱਥੇ।
ਬਾਤੀ ਗੱਲ ਸੀ ਤੁਸੀਂ ਤੇ ਉੱਥੇ ਥੋਕ ਦੀ ਦੁਕਾਨ ਤੇ ਆ ਜਾਂਦੇ, ਉੱਥੋਂ ਇਹਦੀਆਂ ਰਬੜਾਂ ਰੁਬੜਾਂ ਤੇ ਸਮਾਨ ਜਿੱਥੋਂ ਆਪਾਂ ਲੈਨੇ,
ਕਿਹੜੀ ਥੋਕ ਦੀ ਦੁਕਾਨ?
ਕਿਹੜੀ?
ਜਿੱਥੋਂ ਆਪਾਂ ਕੱਛੇ ਕੁੱਛੇ ਲੈਨੇ ਆ, ਸਮਾਨ ਲੈਨੇ, ਉਹੀ ਨੁੱਕਰ ਵਾਲਾ, ਉਹਦੇ ਕੋਲ ਤੇ ਹਰ ਚੀਜ਼ ਹੈ, ਉਹਨੂੰ ਕੱਢ ਕਹਿ ਦੋ ਤੇ ਉਹ ਕੱਢ ਦਿੰਦੇ ਨੇ।
ਕਿਹੜਾ? ਆਹੋ ਉੱਥੋਂ ਬਸਤੀ ਵਾਲਾ, ਆਹੋ ਉਹਦੇ ਕੋਲ ਸਾਰਾ ਕੁਝ ਮਿਲ ਜਾਂਦਾ।
ਆਹੋ, ਉਹ ਥੋਕ ਦਾ ਸਮਾਨ ਨਾਲੇ ਥੋੜਾ ਸਸਤਾ ਵੀ ਮਿਲਦਾ ਉਹਦੇ ਕੋਲ ਹੈ।
ਸਹੀ ਗੱਲ ਹੈ, ਬਸਤੀ ਵਾਲੇ ਚੀਜ਼
ਉੱਥੋਂ ਜਾ ਕੇ ਉੱਥੋਂ ਤੁਸੀਂ ਆ ਜਾਓ
ਕਿੰਨਾ ਟਾਈਮ ਨਾ ਜਾਮ ਦੇ ਵਿੱਚ ਖੜੇ ਰਹੇ ਆ, ਹੁਣ ਡੈਡੀ ਦਾ ਫੋਨ ਆਇਆ, ਉਦੋਂ ਵੀ ਜਾਮ 'ਚ ਸੀ।
ਮਿਲ ਜਾਂਦੀ ਹੈ। ਉਸ ਤੋਂ ਬਾਅਦ ਇੰਨਾ ਜਾਮ ਸੀ। ਹਾਂ,
ਇੱਕ ਵਿੱਚ ਗੱਡੀ ਫਸਾ ਕੇ ਬੈਠੇ।
ਗੱਡੀਆਂ ਵਾਲੇ ਬਹੁਤ ਗੰਦ ਪਾਉਂਦੇ ਆ ਵਿੱਚ, ਗੱਡੀਆਂ ਛੋਟੇ ਛੋਟੇ, ਪਤਾ ਨਹੀਂ ਕਿੰਨਾ ਉਹਨੇ ਮੋਟਰਸਾਈਕਲ ਮਸੀ ਲੰਘਦੇ ਆ ਉੱਥੇ, ਦਿਲ ਹੀ ਨਹੀਂ ਕਰਦਾ ਮੋਟਰਸਾਈਕਲ ਚਲਾਉਣ ਦਾ ਉੱਥੇ, ਲੋਕੀ ਗੱਡੀਆਂ ਵਾੜੀ ਫਿਰਦੇ ਆ ਉੱਥੇ।
ਤੇ ਟੈਂਪੂ ਤੇ ਹੀ ਬੰਦਾ ਜਾਵੇ ਚੁੱਪ ਕਰ।
ਬਹੁਤ ਬੁਰਾ, ਤੁਰ ਕੇ ਜਾਵੇ ਜੇ ਜਾਵੇ ਤੇ। ਬਹੁਤ ਗਲਤੀ ਕਰ ਲਈ ਯਾਰ ਯਾਰ ਸਹੀ ਗੱਲ ਹੈ। ਇੱਕ ਸੂਟ ਚਾਰ ਘੰਟੇ ਤੇ ਇੱਕ ਸੂਟ ਮਿਲਿਆ ਬਸ।
ਕੱਪੜੇ ਕੁਪੜੇ ਸਾਰੇ ਕਰਤੇ ਨੇ, ਜੋ ਬੂਟ ਬਾਟ ਜੁੱਤੀ ਜਾਤੀ ਲੈਣੀ ਉਹ ਵੀ ਲੈ ਆਏ ਆ।
ਅੱਛਾ,
ਬਸ ਆ ਨੰਨੂ ਦੀਆਂ ਨਾ ਸੂਈਆਂ ਤੇ ਰਬੜਾਂ ਰਹਿ ਗਈਆਂ ਨੇ ਬਸ।
ਨੰਨੂ ਦਾ ਸਮਾਨ ਰਹਿ ਗਿਆ ਇੱਕ ਲੈਣਾ ਬੈਗ ਵੀ।
ਹਾਂ, ਪਿੰਡ ਗਏ ਨੇ, ਉੱਥੋਂ ਵੇਸਣ ਲਿਆਉਣਾ ਸੀ ਵੀ ਸਾ ਮੇਰੀ ਜਿਹੜੀ ਕੁੜੀ ਹੈ ਮੇਰੀ ਰੀਤੂ, ਉਹ ਪਸੰਦ ਬੜਾ ਕਰਦੀ ਏ ਵੇਸਣ।
ਹਾਂ ਹਾਂ ਹਾਂ
ਫਿਰ ਉਹ ਪਿੰਡੋਂ ਵੇਸਣ ਅਸੀਂ ਬਣਾਉਣੇ ਨਾ ਜਿਹੜੇ ਚਿਮਨ ਮਾਮਾ, ਉਹ ਉਹ ਉੱਥੋਂ ਵੇਸਣ।
ਹਾਂ, ਸਾਡੇ ਪਿੰਡ ਆਹੋ ਉਹਨਾਂ ਦਾ ਵੇਸਣ ਬਹੁਤ ਮਸ਼ਹੂਰ ਹੈ, ਚਿਮਨ ਮਾਮੇ ਦਾ, ਮੰਮੀ ਹੁਣਾਂ ਦੇ।
ਤੇ ਡੈਡੀ ਇਹਦਾ ਵੇਸਣ ਲੈਣ ਗਿਆ, ਨਾਲੇ ਉਹ ਕੋਈ ਹੋਰ ਚੀਜ਼, ਮੱਥਾ ਟੇਕਣ ਗਏ ਨੇ ਜੇਠਾ ਐਤਵਾਰ ਹੈ।
ਹਾਂ, ਚਿਮਨ ਦਾ ਜਿਹੜਾ ਵੇਸਣ ਆ ਬਹੁਤ ਮਸ਼ਹੂਰ ਆ ਸਾਡੇ ਪਿੰਡ ਮੀਰਪੁਰ ਜੱਟਾਂ ਤੇ, ਬਹੁਤ ਜ਼ਿਆਦਾ ਮਸ਼ਹੂਰ ਹੈ, ਵਾਕਈ ਗੱਲ ਸਹੀ ਹੈ ਨਾ।
ਹੂੰ।
ਤੇ ਉਹ ਵੇਸਣ ਸਪੈਸ਼ਲ ਲੈਣ ਗਏ ਨੇ। ਹਾਂਜੀ, ਤੇ ਡੈਡੀ ਹੁਣੀ ਆ ਚੁੱਕੇ ਨੇ ਘਰ ਤੇ ਆਹ ਦੇਖੋ ਸਾਗ ਆਇਆ ਸਾਡੇ ਘਰ ਨਵੀਂ ਜੈਕਟ ਦੇ ਵਿੱਚ। ਇਹ ਵੇਖਿਓ, ਉਧਰ ਵੇਖੋ ਨਵੀਂ ਜੈਕਟ, ਜੈਕਟ ਦੇ ਵਿੱਚ ਸਾਗ ਹਲ ਹੈ।
ਫਿਰ ਕੀ ਕੀ ਹੁੰਦਾ ਹੈ?
ਜੈਕਟ ਦੇ ਵਿੱਚ ਸਾਗ, ਕਮਾਲ ਦੀ ਗੱਲ ਹੋ ਗਈ।
ਚੱਲ ਫਿਰ ਕੀ ਹੋ ਗਿਆ ਵੀ, ਹੁਣ ਕੋਈ ਕੱਪੜਾ ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਕੋਈ ਲੈ ਜਾਂਦੇ ਕੱਪੜਾ।
ਦੱਸ, ਇੱਧਰ ਸਾਡਾ ਟੂਨੇ ਦਾ ਟੂਣਾ ਦੇਖੋ, ਆਹ ਦੇਖੋ, ਨਾ ਪੈਰਾਂ 'ਚ ਚੱਪਲਾਂ ਨਾ ਕੁਛ, ਗੱਦਿਆਂ ਦਾ ਸੋਫਿਆਂ ਦੀ ਬਸ ਬਰਬਾਦੀ ਹੈ ਨਾ।
ਹਾਂ।
ਬਸ ਇਹੀ ਕੰਮ ਹੈ ਆਪਾਂ ਨੂੰ। ਠੀਕ ਹੈ।
ਇਹ ਬੈਲੂਨ ਆ।
ਹਾਂ, ਬੈਲੂਨ ਨਹੀਂ ਖੇਲੀ ਜਾਂਦਾ ਕਾਕਾ ਮੇਰਾ।
ਪਰ ਉਹ ਨਾ ਖੇਡਦਾ ਪਿਆ ਸਵੇਰ ਤੋਂ।
ਅੱਛਾ ਅੱਛਾ, ਹੁਣ ਤਾਂ ਤੇਰਾ ਮੂੰਹ ਠੀਕ ਹੈ? ਇੱਧਰ ਹੈ, ਇੱਧਰ ਹਾਂ, ਇੱਧਰ। ਹਾਂ ਠੀਕ ਹੈ, ਹੁਣ ਗੱਲ ਹੈ ਨਾ ਥੋੜਾ ਫਰਕ।
ਥੋੜੇ ਥੋੜੇ ਜਿਹੇ ਨਹੀਂ ਹਟੇ ਬੱਬੂ।
ਬੱਬੂ ਬੱਬੂ, ਮੰਮੀ ਮੰਮੀ ਕਹਿੰਦੀ ਬੱਬੂ ਬੱਬੂ ਹਟੇ ਨਹੀਂ ਥੋੜੇ ਹਟ ਕੇ। ਬੱਬੂ ਹੁੰਦੇ ਹੁੰਦੇ ਬੱਬੂ ਚਲੇ ਗਏ ਨੇ ਟਿੱਡੇ ਟਿੱਡੇ।
ਕਿੱਦਾਂ?
ਦੇਖ ਲੈ, ਸਹੀ ਹੋ ਗਿਆ ਮੂੰਹ ਥੋੜਾ ਜਿਹਾ, ਹੈ ਨਾ। ਤੇ ਇੱਧਰ ਦੇਗ ਬਣਦੀ ਹੈ ਤੇ ਆਪਾਂ ਥੋੜੇ ਜਿਹੇ ਦੂਰ ਹੋ ਕੇ ਵੀਡੀਓ ਬਣਾਈ ਹੈ ਨਾ, ਤੇ ਮੈਂ ਬੋਲ ਵੀ ਥੋੜਾ ਦੂਰ ਹੋ ਕੇ ਰਿਹਾ ਕਿਉਂਕਿ ਪ੍ਰਸ਼ਾਦ ਬਣ ਰਿਹਾ, ਤਾਂ ਕਰਕੇ ਖਾਣਾ ਬਣ ਰਿਹਾ ਨਾਲ ਪ੍ਰਸ਼ਾਦ ਬਣ ਰਿਹਾ, ਤੇ ਜ਼ਿਆਦਾ ਬੋਲਣਾ ਨਹੀਂ ਆਪਾਂ।
ਆ ਤਾਂ ਮੈਨੂੰ ਬੜਾ ਟੇਸਟੀ ਲੱਗਦਾ।
ਆ ਆ ਗਿਆ ਜੀ ਵੇਸਣ, ਤੇ ਆ ਜਿਹੜਾ ਹੈ ਇਹ ਆਪਾਂ ਲੈ ਕੇ ਜਾਣਾ, ਤੇ ਆ ਆਪਾਂ ਆਪਣੇ ਵਾਸਤੇ ਮੰਗਾਇਆ। ਆਹ ਵਾਲਾ ਸਮਾਨ ਇਹ ਵੀ ਇਹ ਸਾਰਾ ਆਪਾਂ ਲੈ ਕੇ ਜਾਣਾ, ਇਹ ਲੈ ਕੇ ਆਏ ਨੇ ਡੈਡੀ ਪਿੰਡੋਂ। ਤੇ ਆਹ ਵੇਸਣ ਸਾਰਾ, ਤੇ ਆਹ ਵੇਸਣ ਹੈ ਆਪਣੇ ਵਾਸਤੇ, ਇਹ ਆਪਣੇ ਵਾਸਤੇ ਹੈ, ਤੇ ਆਪਾਂ ਖਾਂਦੇ ਆ।
ਤੂੰ ਤੇ ਮਨਪ੍ਰੀਤ ਲੈ ਲਓ।
ਮਨਪ੍ਰੀਤ ਨੂੰ ਲੈ ਨਾਲੇ ਦੇਣਾ ਮੈਂ। ਮਨਪ੍ਰੀਤ, ਤੇਰੇ ਵਾਸਤੇ ਵੇਸਣ, ਮਤਲਬ ਆਪਣੇ ਵਾਸਤੇ,
ਹਮ।
ਠੀਕ ਹੈ। ਉਹ ਅੱਛਾ, ਬਾਕੀ ਪ੍ਰਸ਼ਾਦ ਵੰਡਦਾ ਨਾ ਸਾਰਾ, ਇਹ ਫਿਰ ਇੰਨਾ ਕੁ ਬਚਿਆ ਤੇ ਪ੍ਰਸ਼ਾਦ ਹੈ, ਠੀਕ ਹੈ, ਇਹ ਆਪਣੇ ਵਾਸਤੇ, ਠੀਕ ਹੈ ਨਾ।
ਓ ਮਾਈ ਗॉड। ਅੱਛਾ, ਪ੍ਰਸ਼ਾਦ ਸੀ ਇਹ।
ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆ ਹੋਰ ਆਪਣਾ ਸਮਾਨ ਆਇਆ ਪਿੰਡੋਂ, ਡੈਡੀ ਹੁਣੀ ਲੈ ਕੇ ਆਏ ਨੇ।
ਆ ਗਿਆ ਸਵਾਦ। ਮੇਰੀ ਚੱਪਲ
ਆਹ ਦੇਖੋ, ਇਹ ਵੀ ਸਾਗ ਹੀ ਹੈ,
ਸਾਗ ਹੈ, ਗੋਭੀ ਹੈ,
ਇਹ ਹੈਗੀ ਹੈ ਪੱਤਾ ਗੋਭੀ, ਪੱਤਾ ਗੋਭੀ ਹੈ ਨਾ। ਤੇ ਆਹ ਆ ਗਈ ਫੁੱਲ ਗੋਭੀ, ਬੰਦ ਗੋਭੀ, ਆਹ ਪੱਤਾ ਗੋਭੀ ਕਹਿੰਦੇ ਨੇ, ਇਹ ਫੁੱਲ ਗੋਭੀ, ਬੰਦ ਗੋਭੀ, ਇਹਨੂੰ ਪੱਤਾ ਗੋਭੀ ਕਹਿੰਦੇ ਆ, ਠੀਕ ਹੈ।
ਬੰਦ ਗੋਭੀ।
ਹੋਰ ਵੀ ਹੈ ਕੁਛ?
ਗੰਨੇ।
ਗੰਨੇ, ਇਹ ਇੱਧਰ ਆ ਗਏ ਜੀ ਆਪਣੇ ਗੰਨੇ।
ਤੇ ਗੰਨੇ ਕਿੱਥੋਂ ਲਿਆਏ ਹੋ?
ਤੇ ਗੰਨੇ ਕਿੱਧਰੋਂ ਆ ਗਏ ਜਿਹੜੀ? ਅੱਛਾ ਹਾਂਜੀ, ਤੇ ਹੁਣ ਬਾਕੀ ਦੀ ਅਪਡੇਟ ਹੈ ਜਿਹੜੀ ਤੁਹਾਨੂੰ ਉਹ ਨਾਲ ਨਾਲ ਆਪਾਂ ਦਿੰਦੇ ਰਵਾਂਗੇ। ਤੇ ਗੱਲ ਹੈ ਵੀ ਬਸ ਹੁਣ ਅਗਲਾ ਜਿਹੜਾ ਵਲੌਗ ਆਏਗਾ, ਜਾਂ ਤਾਂ ਉਹ ਸ਼ਾਇਦ ਸਾਡਾ ਜਾਣ ਦਾ ਵਲੌਗ ਹੋਏਗਾ ਤੇ ਜਾਂ ਉਸ ਤੋਂ ਪਹਿਲਾਂ ਇੱਕ ਵਲੌਗ ਆਏਗਾ, ਠੀਕ ਹੈ। ਤੇ ਉਸ ਤੋਂ ਪਹਿਲਾਂ ਮਤਲਬ ਜਿਹੜਾ ਸਾਡਾ ਟੂਰ ਸਟਾਰਟ ਹੋਣਾ ਉਸ ਤੋਂ ਪਹਿਲਾਂ ਇੱਕ ਵਲੌਗ ਆਏਗਾ ਸ਼ਾਇਦ, ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਵਲੌਗ ਹੋਏਗਾ ਉਹ ਸਾਡਾ ਟੂਰ ਦਾ ਵਲੌਗ ਹੋਏਗਾ। ਤੇ ਮਤਲਬ ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ, ਠੀਕ ਹੈ। ਤੇ ਤੁਹਾਨੂੰ ਆਪਾਂ ਦੱਸਾਂਗੇ ਫਾਈਨਲ ਕਿੱਥੇ ਚੱਲੇ ਆ ਆਪਾਂ, ਜਲਦੀ ਦੱਸ ਦਿੱਤਾ ਜਾਏਗਾ, ਕੋਈ ਓਹਲਾ ਨਹੀਂ ਹੈਗਾ। ਤੇ ਬਾਕੀ ਹੁਣ ਇਸ ਵਲੌਗ ਨੂੰ ਕਰਦੇ ਆਪਾਂ ਇੱਥੇ ਐਂਡ, ਬਣੇ ਰਹੋ ਸਾਡੇ ਵਲੌਗਾਂ ਦੇ ਨਾਲ, ਠੀਕ ਹੈ। ਤੇ ਚੈਨਲ ਨੂੰ ਲਾਈਕ ਤੇ ਸ਼ੇਅਰ, ਕਮੈਂਟ ਸਾਰਾ ਕੁਝ, ਸਬਸਕ੍ਰਾਈਬ ਸਬਸਕ੍ਰਾਈਬ ਸਭ ਕੁਝ ਕਰ ਦਿਓ, ਠੀਕ ਹੈ।
ਟਾਈਮ
ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਠੀਕ ਹੈ ਜੀ।
ਨਾ।
ਹਾਂਜੀ ਠੀਕ ਹੈ ਜੀ, ਕਿ ਮਿਲਦੇ ਆ ਤੁਹਾਨੂੰ ਨਹੀਂ, ਕਿਆ ਮਿਲਦੇ ਤੁਹਾਨੂੰ
ਠੀਕ ਹੈ। ਨੈਕਸਟ ਨੈਕਸਟ ਵੀਡੀਓ ਵੇ ਆਪਣਾ ਖਿਆਲ ਰੱਖੋ, ਵੀਡੀਓ ਨੂੰ ਚੈਨਲ ਸਬਸਕ੍ਰਾਈਬ ਕਰਿਓ।
ਵਿੱਚ। ਆਪਣਾ ਖਿਆਲ ਰੱਖੋ। ਹਾਂਜੀ, ਸਤਿ ਸ੍ਰੀ ਅਕਾਲ। ਕਿਆ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਹੁਣ ਕਰੋ ਬੰਦ, ਬੰਦ ਕਰ।